ਰੇ ਰਾਸ ਸਲੋਕ ਮੱਲਾ ਪਹਿਲਾ ਦੁਖਦਾਰੂ ਸਰੂਪਿਆ ਜਾਂ ਸੁਤਾਵ ਨਾ ਹੋਈ ਤੂੰ ਕਰਤਾ ਕਰਣਾ ਮੈਂ ਨਾਹੀ ਜਾਉ ਕਰੀ ਨਾ ਹੋਈ ਬਲਹਾਰੀ ਕੋ ਤੋਸਿਆ ਤਰੰਤ ਤਰਨ ਜਾਹੀ ਲਿਖਿਆ ਰਹਾ ਜਾਤਮੈ ਜੋ ਜੋਤ ਮੈ ਜਾਤਾ ਅਗਲ ਕਲਾ ਭਰਪੂਰਿਆ ਤੂੰ ਸਚਾ ਸਾਹਿਬ ਸਿਵ ਸਵਾਲਿਓ ਜਿਨ ਕੀਤੀ ਸੋ ਪਾਰ ਪਿਆ ਕੋ ਨਾਨਕ ਕਰਤੇ ਖਿਆ ਬਾਤਾਂ ਜੋਸ਼ ਕੰਨ ਸੁ ਕਰਿਆ ਸੁਦਰਗਾ ਸੰਹਲਾ ਪਹਿਲਾ ਇਕ ਓੰਕਾਰ ਸਗੁਰ ਪ੍ਰਸਾਦ ਸੁਦਰ ਤੇਰਾ ਕੀ ਹਾ ਸੁ ਕਰ ਕੇ ਆ ਜਿਤ ਪੈ ਸਰਬ ਸਮਾਲੇ ਵਾਜੇ ਤੇਰੇ ਨਾਦ ਨੀਕ ਅ ਸੰਖਾ ਕੀਤੇ ਤੇਰੇ ਗਾਵਣ ਹਾਰੇ ਕੀਤੇ ਤੇਰਾ ਪ੍ਰੀਤ ਸੁ ਕਹੀਏ ਕੀਤੇ ਤੇਰੇ ਗਾਵਣ ਹਾਰੇ ਗਾਉਣ ਤੁਨੋਂ ਪਉਣ ਪਣੀ ਬਸੰਤਰ ਗਾਵੈ ਰਾਤਮਦੁਆਰੇ ਗਾਵਣ ਤੁਨ ਚੇਤਾ ਗੁਤ੍ਰ ਜਾਣੇ ਲਹਿਲੇ ਤਰਮ ਵਿਚਾਰੇ ਗਾਵਣ ਤੁਨ ਈਸ਼ਰ ਬ੍ਰਹਮਾ ਦੇਵੀ ਸੋਣ ਤਰੇ ਸਾ ਸਵਾਰੇ ਗਾਵਣ ਤੁਦ ਨੂੰ ਇੰਦਰਾ ਸੁਨ ਬੈਠੇ ਦੇਵਤਿਆਂ ਦਰ ਨਾਲੇ ਗਾਵਣ ਤੁਨ ਸੇ ਸਮਾਦੀ ਅੰਦਰ ਗਾਵਣ ਤੁਨ ਸਾਬ ਵਿਚਾਰੇ ਗਾਵਣ ਤੁਨ ਜਤੀ ਸਤੀ ਸੰਤੋਖੀ ਗਾਵਣ ਤੁਨ ਵੀਰ ਕਰਾਰੇ ਗਾਵਣ ਤੁਧ ਨੂੰ ਪੰਡਤ ਪੰਨਖੀਸਰ ਜੁ ਵਿਦਾਨਾਲੇ ਗਾਵਣ ਤੁਧ ਨੂੰ ਮੋਹੀਆਂ ਮਨਮੋਣ ਸੁਰਗਾ ਮਾਚ ਪਿਆਲੇ ਗਾਵਣ ਤੁਧ ਨੂੰ ਰਤਨੁ ਪਾਏ ਤੇਰੇ 68 ਤੀਰਥ ਨਾਲੇ ਗਾਵਣ ਤੁਧ ਨੂੰ ਜੋਦ ਮਾਮਲ ਸੂਰਾ ਗਾਵਣ ਤੁਧ ਨੂੰ ਖਾਣੀ ਚਾਰੇ ਗਾਵਣ ਤੁਧ ਨੂੰ ਖੰਡ ਮੰਡਲ ਬ੍ਰਹਮੰਡਾ ਕਰਖਾ ਰੱਖੇ ਤੇਰੇ ਤਾਰੇ ਸੇਤੁ ਗਮਣ ਜੋਤਿ ਪਾਰਥੇ ਤੇਰੇ ਪਤ੍ਰਸਾਲੀ ਹੋਰ ਕੀਤੇ ਤੁਮ ਗਮਣ ਸਿਮੈ ਚਿਤ ਨ ਆਵਣ ਨਾਨਕਿਆ ਵਿਚਾਰੇ ਸੋਇ ਸੋਇ ਸਦਾ ਸਚ ਸਹਿਬ ਸਾਚਾ ਸਚੀ ਨਾਈ ਹੈ ਪਿਉ ਉਸ ਜੈ ਨੰਦਾਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਪਤਿੰਕਰ ਕਰ ਕਰ ਜਿਨ ਸੀ ਮਾਇ ਜਿਨ ਨੂੰ ਪਾਈ ਕਰ ਕਰ ਦੇਖੇ ਕੀਤਾ ਪਣਾ ਜੋਤੇ ਦੀਵੜਿਆਏ ਜੁਸ ਪਾਵੈ ਸੋਈ ਕਰਸੀ ਫਿਰ ਹੁਕਮ ਨਾ ਕਰਣਾ ਜਾਈ ਸੋ ਪਾਸ ਸੋ ਸਾਮ ਪਸਾਬ ਨਾਨਕ ਰਹਿਣ ਜਾਈ ਆਸਮਨ ਲਾ ਪਹਿਲਾ ਸੁਣ ਵਡਾ ਆਖੀ ਸਭ ਕੋਈ ਕੀੜ ਵਡਾ ਡੀਠਾ ਹੋਈ ਕੀਮਤ ਪਾਣਾ ਕਿਹਾ ਜਾਹੀ ਕਹਿਣ ਵਾਲੇ ਤੇ ਰਈ ਸੁਮਾਈ ਵੱਡੇ ਮੇਰੇ ਸਾਬਾ ਗਰਗ ਪੀਰਾ ਗੁਣੀ ਘੀਰਾ ਕੋਈ ਨ ਜਾਣੇ ਤਰ ਕੇਤਾ ਕੀ ਉਡਚਿਆ ਰਹਾ ਸਭ ਸੁਤੇ ਮਨ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਤਿਆਨੀ ਗੁਰ ਗੁਰ ਰਹਾ ਹੀ ਕਹਿ ਨ ਜਾਇ ਤਿਤ੍ਰ ਉਡਿਆਈ ਸਭ ਸਤ ਸਭ ਤਪ ਸਭ ਚੰਗੀਆਂ ਆਈਆਂ ਸਿੱਧਾ ਪੁਰਖਾਂ ਕੇ ਅਵਡਿਆਈਆਂ ਤੋਹਣੁ ਸਦੀਖ ਨੇ ਨ ਪਾਈਆ ਕਰਮ ਲੈਨੀ ਠਾਕ ਰਹਾਈਐ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਪਰੇ ਤ੍ਰੇਪੰਦਾਰਾ ਜਿਸ ਤੂੰ ਦੇ ਤਸੇ ਖਿਆ ਚਾਰਾ ਨਾਨਕ ਸੱਚ ਸੁਹਾਰਨ ਹਾਰਾ ਸਾਮਨ ਲਾ ਪਹਿਲਾ ਆਖਾਂ ਜੀਵਾਂ ਸ੍ਰੀ ਮਰ ਜਾਉ ਆਖਣ ਊਖਾ ਸਚਨਾਹ ਸਚ ਨਾਮ ਕੀ ਲਾਗੇ ਪੂਖਾ ਉਤ ਪੂਖੇ ਖ ਚਲੀਏ ਦੂ ਸੁਖੰ ਸ੍ਰੀ ਮੇਰੀ ਮਾਹੀ ਸਾਚਾ ਸਭ ਸਾਚੇ ਨਾਏ ਰਹਾ ਸਚ ਨਾਮ ਕੀਤ ਲਵੜਿਆਈ ਆਤਿ ਕੀ ਕੀਮਤ ਨਿਪਾਈ ਜਿਸ ਸਾ ਮਿਲ ਕੇ ਆਖਣ ਪਾਹੇ ਵਡਨ ਹੋਏ ਕਾਣ ਨੰਜਾਏ ਨਾ ਉਮਰ ਨਾ ਐਸੋਗ ਦਿਨ ਦਰਨ ਚੁਕੇ ਪੋ ਗੁਣਿਓ ਹੁਰ ਨਾਹੀ ਕੋਈ ਨਾ ਕੋ ਆਨਾ ਕੋਈ ਜਿਉੜਿਆ ਤੇੜ ਤੇ ਦਾਤ ਜਿੰਨ ਦਿਨ ਕਰਕੇ ਕੀਤੀ ਰਾਤ ਕਸੂ ਸਾਰੇ ਤੀਖ ਮਜਾਤ ਨਾਨਕ ਨਾਵੇ ਬਾਸ ਸਨਾਤ ਰਾਗ ਗੁਜਰੀ ਮਹੱਲਾ ਚੌਥਾ ਹਰ ਕੀ ਜਨ ਸਤ ਗੁਰ ਸਤ ਪੁਰਖਾਂ ਮਨੋਂ ਖਰੂ ਗੁਰੂ ਪਾਸ ਹਮ ਕੀ ਰਖਮ ਸਤ ਗੁਰ ਸਨਾਈ ਕਰ ਦਿਆ ਨਾਮ ਪ੍ਰਗਾਸ ਮੇਰੇ ਮੀਤ ਗੁਰ ਦੇ ਮੋ ਕੋ ਰਾਮ ਨਾਮ ਪ੍ਰਗਾਸ ਗੁਰਮਤਿ ਨਾਮ ਰਬ ਪ੍ਰਾਣ ਸਿਖਾਈ ਹਰ ਕੀ ਤਮਰੀ ਹੈ ਰਾਸ ਰਹਾ ਹਰ ਜਨ ਕੇ ਵਡ ਪਾ ਗੋਡੇਰੇ ਜਿਨਾਂ ਸਰਦਾਰ ਪਿਆਸ ਹਰ ੜ ਨਾਮ ਲੇ ਤ੍ਰਿਤਾ ਸੇ ਮਿਲ ਸੰਗਤ ਗੁਣ ਪ੍ਰਗਾਸ ਜਿਨ ਹਰ ਹਰ ਗਰਸ ਨਾਮ ਨ ਪਾਇ ਤੇ ਪਾਹੀ ਜਮ ਪਾਸ ਜੋ ਸਗੁ ਸੰਤ ਸੰਗਤ ਨੀ ਆਏ ਤ੍ਰਿਗ ਜੀਵੇ ਤ੍ਰਿਜੀਵਾ ਜਿਨ ਹਰ ਜਨ ਸਗੁ ਸੰਗਤ ਪਾਏ ਤੈਨ ਤਨ ਮਥ ਲਿਖਿਆ ਲਿਖਾਸ ਤਨ ਤਨ ਸਾਧ ਸੰਗਤ ਜਿ ਤਰਸ ਪਾਇ ਮਿਲ ਜਨ ਨਾਨਕ ਨਾਮ ਪ੍ਰਗਾਸ ਰਾਗ ਗੁਜਰੀ ਮਲ ਲਾ ਪੰਜ ਕਾਹੇ ਰੇ ਮਨ ਚਿਤ ਉਦਮ ਜਾਰ ਆਹਰ ਹਰ ਜੀ ਉਪਰੈ ਸੈਲ ਪਥਰ ਮੈਂ ਜੰਤੂ ਪਾਇ ਤਾਂ ਕਰ ਜਿ ਖਾਗੀ ਕਰ ਤਰਿਆ ਮਿਹਰੇ ਮਾਰੋ ਜੀ ਸਤ ਸੰਗ ਤੁਮਲੇ ਸੋ ਤਰਿਆ ਗੁਰ ਪ੍ਰਸਾਦ ਪਰਮ ਬਦ ਪਾਇ ਸੁਖੇ ਕਾਸ਼ਟ ਆਰਾ ਜਨ ਪਿਤਾ ਲੋ ਸੁਦਵੰਤਾ ਕੋਇ ਨਾਨਕ ਕੀ ਤਰਿਆ ਸਿਰ ਸਿਰਿ ਸੁਮਾਹਿ ਠਾਗੁਰ ਕਾਹੇ ਮਨ ਫੋ ਕਰਿਆ ਉੱਡੇ ਉਡਿਆ ਵੈਸੈ ਕੋਸਾ ਤੂ ਪਾਛੇ ਬਤਰੀ ਛਰਿਆ ਤਿਨ ਕਉਣ ਖਲਾਵੇ ਕਉਣ ਚ ਗਾਵੇ ਮਨ ਮੇ ਸਿਮਣ ਕਰਿਆ ਸਭ ਨਿਧਾਨ ਅੰਦਾਸ ਸਦਾਨ ਠਾਗੁਰ ਕਰਤ ਤਰਿਆ ਜਨ ਨਾਨਕ ਬਲ ਬਲ ਸਬ ਬਲ ਜਾਈ ਤਰੰਥ ਨਾ ਪਾਰਾ ਵਰਿਆ ਰਾਗਿਆ ਸੰਮਲਾ ਚੌਥਾ ਸੁਪੁਰਖ ਏਕ ਓੰਕਾਰ ਸਗੁਰ ਪ੍ਰਸਾਦ ਸੁਪੁਰਖ ਨਰੰਝਣ ਹਰ ਪ੍ਰੁਖ ਨਰੰਝਣ ਹਰਗਮ ਹਗਮ ਪਾਰ ਸਭ ਤੇ ਆਵੇ ਸਭ ਤੇ ਆਵੇ ਤੁਜੀ ਹਰ ਸੱਚੇ ਸਿਰਜਣਹਾਰ ਸਭ ਜੀਤ ਤੁਹਾਰੇ ਜੀ ਤੁਂ ਜੀਆਂ ਖਾਦਾ ਤਾਰਾ ਹਰ ਤਾਉ ਸੰਤੋ ਜੀ ਸਭ ਦੁੱਖ ਵਿਸਾਨਾਰ ਹਰਿਆਪੇ ਠਾਕੁਰ ਹਰਿ ਆਪੇ ਸੇਵਕ ਜੀ ਕਿਆ ਨਾਨਕ ਜント ਵਿਚਾਰਾ ਤੂੰ ਕੜਕਟੇ ਅੰਤਰ ਸੁਨਰੰਤਰ ਜੀ ਹਰੇ ਕੋ ਪੁਰੂਸ ਮਾਨ ਇਕ ਦਾਤੀ ਇਕ ਪਿਖਾਰੀ ਜੀ ਸਭ ਤੇਰੇ ਛੋਜ ਵਿਡਾਣਾ ਤੂੰ ਆਪੇ ਦਾਤਾ ਆਪੇ ਪੂਤਾ ਜੀ ਹਉ ਤਦ ਬਨਵਰ ਨਾ ਜਾਣ ਤੂੰ ਪਾਰ ਬ੍ਰਹਮ ਬਿਆੰਤ ਬਿਆੰਤ ਜੀ ਤਿਰਖਿਆ ਗੁਣ ਆਖ ਬਖਾਣ ਜੋ ਸੇਵੇ ਜੋ ਸੇਵੇ ਤੋ ਜੀ ਜਨ ਨਾਨਕ ਤਿਨ ਕੁਰਬਾਣਾ ਹਰ ਧਿਆਵੇ ਹਰ ਧਿਆਵੇ ਤੋ ਜੀ ਸੇ ਜਨ ਜੁਗ ਮੈਂ ਸਕਵਾਸੀ ਸੇ ਮੂਤ ਸਿਉ ਪੈ ਜਨ ਅਰਥਾ ਜੀ ਤੈਨ ਟੁੱਟੀ ਜਮ ਕੀ ਫਾਸੀ ਜਨ ਪਾਉ ਜਿਨ ਹਰ ਨਰ ਪਉ ਤੈ ਜੀ ਦਿਨ ਕਾ ਪਉ ਸਕਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੈ ਹਰ ਰੂ ਸੁਮਾਸੀ ਸੇ ਤਨ ਸੇ ਤਨ ਜਨ ਅਰਥਾ ਜੀ ਜਨਾਨੰਕ تنਬਾਜਾਸੀ ਤੇਰੀ ਫਤ ਤੇਰੀ ਪਦ ਪੰਡਾਰ ਜੀ ਫਰੇ ਬੇਅੰਤ ਬੇਅੰਤਾ ਤੇਰੀ ਫਤ ਤੇਰੇ ਪਉ ਸਰਾਣ ਤੁਜੀ ਹਰਣ ਕਾਨੇ ਕਨੰਤਾ ਤੇਰੀ ਅਨੰਕ ਤੇਰੀ ਅਨੰਖਰਾਰ ਪੂਜਾ ਜੀ ਤਬ ਤਪੇ ਜਪੇ ਬੇਅੰਤ ਤੇਰੇ ਨੇਖ ਤੇਰੇ ਨੇਖ ਪੜੇ ਵੋ ਸਮਰਦ ਸਾਜੀ ਕਰ ਕਰਿਆ ਖੜ ਕਰਮ ਕਰਨਤਾ ਸੇ ਫਤ ਸੇਵਤ ਪਲੇ ਜਨਾਨਕ ਜੀ ਜੋ ਪਾਵੇ ਮਿਰਿਆ ਭਗਵੰਤਾ ਤੂੰ ਆਦਪੁਰਖ ਪਰਮ ਫਰਕਰਤਾ ਜੀ ਤੁਧ ਜੀਵੜ ਵਰਨਾ ਕੋਈ ਤੁੰ ਜੋ ਜੁਗੀ ਕੋ ਸਦਾ ਸਾ ਤੂੰ ਏਕੋ ਜੀ ਤੂੰ ਨੇਚਰ ਕਰਤਾ ਸੋਈ ਰਿਆਪੇ ਪਾਵੇ ਸੋਈ ਵਰਤੇ ਜੀ ਤੂੰ ਆਪੇ ਕਰੇ ਸੋਈ ਰਿਆਪੇ ਸਿਰਸਾ ਉਪਾਈ ਜੀ ਰਿਆਪੇ ਸਿਸਾਉ ਗੋਈ ਜਨਨਣ ਗੁਣ ਗਾਵੇ ਕਰਤੇ ਕੇ ਜੀ ਜੋ ਸਬਸੇ ਕਾਰ ਜਨੋਈ ਅਸਮਲ ਚੌਥਾ ਤੂੰ ਕਰਤਾ ਸਚਿਆਰ ਮੈਂਡਾ ਸਹਾਈ ਜੋ ਤੂੰ ਪਵ ਸੋਈ ਤਿਸੀ ਜੋ ਤੂੰ ਦੇ ਸਉ ਹਮ ਪਾਈ ਰਹਾ ਸੁਭ ਤੇਰੀ ਤੂੰ ਸਭ ਨੀਤਾਇ ਜਿਸਨੂੰ ਕਿਰਪਾ ਕਰੇ ਤਨਾਮ ਰਤਨ ਪਾਏ ਗੁਰਮਖ ਲਾ ਦਾ ਮਨ ਮੋ ਗਵਾਇ ਤੁਹਿਆ ਵਿਛੋੜਿਆ ਮਲਾਇ ਤੂੰ ਦਰਿਆ ਸਤ ਜੀ ਮਾਈ ਤੁਦ ਬੰਦ ਦੂਜਾ ਕੋਈ ਨਹੀਂ ਜੀ ਜਨ ਸਭ ਤੇਰਾ ਖੀਲ ਬਝੂ ਮਨੁ ਵਿਚਿਆ ਸੰਜੂਗੀ ਮੇਲ ਜਿਸਨੂੰ ਤੂੰ ਜਿਣਾਏ ਸੋਈ ਜਿਨ ਜਾਣੀ ਹਰ ਗੁਣ ਸਦੇ ਆਖ ਖਾਨ ਜਿਨ ਹਰਿ ਸੇਵਿਆ ਤਿਨ ਸੁਖ ਪਾਇਆ ਸਜਦੀ ਹਰ ਨਾਮ ਸਮਾਇ ਤੂੰ ਆਪੇ ਖਰਤਾ ਤੇਰਾ ਖਿਆ ਸਭ ਹੋਈ ਤੁਦ ਬੰਦ ਦੂਜਾ ਵਰਨਾ ਕੋਈ ਤੁਮ ਕਰ ਕਰ ਵੇਖੀ ਜਾਣੀ ਸੋਈ ਜਨਾਨੀ ਗੁਰਮੁਖ ਫਰਗਟ ਆਸਮ ਹੱਲਾ ਪਹਿਲਾ ਤਿਤ ਸਰਰੜਾ ਪੈ ਦਿਨ ਆਸਾ ਪਾਣੀ ਪਾਉਤ ਨਹੀਂ ਕੀਆ ਪੰਗਜ ਮੋ ਪਗ ਨਹੀਂ ਚਾਲੈ ਹਮ ਦੀ ਖਾਂ ਤੈ ਡੂਬੀ ਅਲੀ ਮਨ ਇਕ ਨਾ ਚੀ ਸਮੂੜ ਮਹਿਣਾ ਹਰਬਸ ਤੇਰੇ ਗੁਣ ਗਲਿਆ ਰਹਾ ਨਾ ਹੋ ਜਤੀ ਸਤੀ ਨਹੀਂ ਪੜਿਆ ਮੂਰਖ ਮੋਦ ਦਾ ਜਨਮ ਪਿਆ ਪ੍ਰਮਤ ਨਾਨ ਨਿਥਨ ਕੀ ਸੰਨਾ ਜਿੰਤੁ ਨਾਈ ਵਿਸਰਿਆ ਸਮ ਮਹੱਲਾ ਪੰਨਾ ਤਈ ਪ੍ਰਾਤਮਾ ਨੁਖ ਦੇਹ ਹਰੀਆ ਗੋਦ ਮਿਲਨ ਕੀ ਤੇਰੀ ਬਰੀਆ ਅਵਰ ਕਾਇਤ੍ਰਿਕ ਤੇਨ ਕਾਮ ਮਿਲ ਸਾਸ ਸੰਗ ਫਲ ਕੇਵਲ ਨਾਮ ਸ੍ਰੰਜਾਮਲਾ ਪਉਜ ਤਰਨਗੇ ਜਨ ਮਿਰਥਾ ਜਾ ਤਰੰਗ ਮਾ ਕੀਰਾ Jap tap sanyam ਤਰਮਨਾ ਕਮਾਇ ਸੇਵਾ ਸਨੰਜਨ ਹਰਿ ਆ ਕਉ ਨ ਨਿਕਮ ਨੀਚ ਕਰਮਾ ਸਰਨ ਪਰੇ ਕੀ ਰਾਖੂ ਸ਼ਰਮ ਇਕ ਓੰਕਾਰ ਸਿਵਾਏ ਗੁਰੂ ਜੀ ਕੀ ਫਤੇ ਪਾਦ ਸੈ ਦਸਵੀ ਕਬਿਓ ਬਾਦ ਬੇਨਤੀ ਚੋ ਪਾਈਂ ਹਮਰੀ ਕਰੋ ਆਂਧੇ ਰੱਛਾ ਪੂਰਨੁ ਹੈ ਚਿਤ ਕੇ ਇਛਾ ਤਉ ਚਰਨਨ ਮਾਰੇ ਹਮਾਰਾ ਆਪਣਾ ਜਾਨਕ ਰੂਪਿਤ param ਹਮਰੇ ਦੁੜ ਸਵੇ ਤੁੰਗਾਓ ਆਪਾਤ ਦੇ ਮੋਹਿ ਬਚਾਓ ਸੁਖੀ ਬਸੇ ਮੋਰ ਪਰਵਾਰਾ ਸੇਵ ਸਿਖ ਸਵੇ ਕਰਤਾਰੰ ਮੋਹ ਰਖਣ ਜੀ ਕਰ ਦੇ ਕਰੀਏ ਸਭਨ ਕੋ ਆ ਸੰਗਰੀ ਪੂਰਨ ਹੈ ਮਾਰੀ ਆਸਾ ਤੁਰਪਨ ਖੀਰੇ ਪਿਆਸਾ ਤੁਮੇ ਛਾੜ ਕੋ ੁਰਣ ਤਿਆਹ ਜੋ ਪਰਚੌਸ ਤੁਮ ਤੇ ਪਾਓ ਸੇਵਕ ਸਿਖ ਮਾਰੇ ਤਾਰੀਏ ਚੁਣ ਚੁਣ ਸਤਰਾ ਮਾਰੇ ਮਾਰੀ ਆਪ ਆਦੇ ਮੁਝੇ ਬਰਗੇ ਮਨਕਾਰ ਖਾਤਰਾ ਸਨ ਵਰਗੇ ਹੁਜੂ ਸਾ ਮਾਰੇ ਪੱਚਾ ਸ੍ਰੀ ਤੁਜੂ ਕਰਿਓ ਰਛਾ ਰਾਖ ਲੈ ਮ ਰਖਣਾਰੀ ਸਭ ਸੰਸਾਇ ਪਿਆਰ ਦੀਨ ਮੰ ਦੁਸ਼ਟਨ ਕੇ ਅੰਤਾ ਤੁਮਿਉ ਪੁਰੀ ਚਤਰ ਕਾਲ ਪਏ ਬ੍ਰਹਮਾ ਮੁਤਰਾ ਕਾਲ ਪਏ ਸੁਜੂ ਉਤਰਾ काल पाई कर बिजन प्रगाशा सर का तमासा जमन का जोगी स्वीयो बेदरा ब्रह्मा ज्युति जमन का सालो सुवरा नमस्कार ताय मार जमन काल सब जगत बनाए देव जश्न पजाय आद्यंते केव तारा सोई गुरु समझो मारा ਨਮਸ਼ਕਾਰ ਤੁਸੀਂ ਕੁਮਾਰੀ ਸਰ ਪ੍ਰਜਾ ਨੇ ਆਪ ਸਵਾਰੀ ਸ਼ਿਵ ਕਨ ਕੋ ਸ਼ਿਵ ਗੁਣ ਸੁਖ ਦੀਓ ਸਤਰਣ ਕੋ ਪਰਮੋਮਦ ਕੀਓ ਕੜ ਕਣ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀ ਪਛਾਨਤ ਜੀਤੇ ਤੇ ਕੁੰਚ ਰਸਤੂਲਾ ਸਭ ਪਰ ਕਿਰਪਾ ਦੇ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੇ ਏਕੇ ਕੀ ਪੀ ਪਛਾਨੇ ਕੜਕਣ ਕੀ ਪਰਪੜ ਕੀ ਜਾਨੈ ਜਬਦ ਕਰ ਖਰਾ ਕਰ ਤਾਰਾ ਪਰਜਾ ਤਰ ਤਵ ਦੀ ਅਪਾਰੰ ਜਾਬਿਆ ਕਰ ਕਰ ਤੂ ਖਬੂ ਤਮ ਮਲ ਦੇਵ ਤਰ ਸਭੂ ਜੇ ਤੇ ਬਨ ਸਿਟ ਸਵ ਤਾਰੇ ਆਪ ਆਪਣੀ ਬੂਝ ਚਾਰੇ ਤੁਮ ਸਭੀ ਤੇਰੇ ਤਨ ਆਲਮ ਜਨਤ ਬੇਦ ਭੇਦ ਰਿਆਲਮ ਨਰੰਕਾਰ ਨਰਮ ਕਾਨੇ ਲੰਬ ਆਦਨੀ ਲਿਆਨਾਦ ਸੰਭ ਤਾਂ ਕਾ ਮੂੜ ਚਾਰਥ ਬੇਦਾ ਜਹੋ ਫਿਵ ਨ ਪਾਉ ਦ ਬੇਦਾ ਤਾਂ ਕੋ ਕਰਪਨ ਨ ਮਾਨਤ ਮਾ ਮੂੜਖ ਬੇ ਨ ਜਾਣ ਮਾਨ ਦੇ ਖ ਕੋ ਕਹ ਸਦਾ ਸਿਵ ਨਰੰਕਾਰ ਖਾ ਚਿੰਤ ਨਹੀਂ ਪੀ ਆਪ ਆਪਣੀ ਬੁੱਧ ਜੀਤੀ ਬਨਤ ਪਿਨ ਫੰਤ ਆਤੀ ਤੀ ਤੁਮਰਾ ਲਖਨ ਆਨ ਦਾ ਪਸਾਰਾ ਕਹਿ ਵਿਸਾ ਪ੍ਰਥਮ ਸੰਸਾਰੰ ਇਕਰੂ ਪਨੁ ਸਰੂਪਾ ਰੰਗ ਪਿਉ ਰਾਵਖੀ ਪੂਪਾ ਅੰਡਜੇ ਰਾਸੀ ਕੀਨੀ ਉਤਪੁਜ ਖਾਨ ਮਹਾਰਾਜ ਦੀਨੀ ਕਉ ਫੂ ਰਾਜਾ ਬੈਠਾ ਕਉ ਸੰਪ ਸਿੰਘਰ ਕੈਠਾ ਸਗਰੀ ਸਿੜ ਦਿਖਾਇ ਚੰਪਾ ਆਜੁਗਾ ਸਰੂਸੀਯੰਪਾ ਅਵਰਛਾ ਮੇਰੀ ਤੁਮ ਕਾਰੋ ਸਿਖੋ ਬਾਰਾ ਸਿਖ ਸੰਗਰੁ ਦੁੜਜਤੇ ਉਠਵਤ ਉਤਪਾਤਾ ਸਗਲ ਮਲੇਛ ਕੋਰਣ ਕਾਤਾ ਜੇ ਆਤੁ ਤਤ ਸਰਣੀ ਪਰੇ ਤਿਨ ਕੇ ਦੁਧ ਦੂਤਾ ਮਾਰੇ ਪੁਰਖ ਜਮ ਫਪ ਪਰ ਤਿਆਰੇ ਤਿਨ ਕੇ ਤੁਮ ਸੰਗਣ ਸਭ ਟਾਰੇ ਜੋ ਕਰ ਕੋ ਇਕ ਬਾਰ ਤਿਆ ਹੈ ਤਾਂ ਕੇ ਕਾਲ ਹੀਟਨੀ ਆਹ ਰਖਾ ਹੋਏ ਤਾਂ ਸੁਖ ਖਾਲਾ ਦੁਸ਼ਟ ਅਸ਼ਟ ਤਰੇਦ ਕਾਲਾਂ ਕਿਰਪਾ ਦ੍ਰਿਸ਼ ਸੰਜੈ ਨਾ ਰਹੂ ਤਾਂ ਕੇ ਤਾ ਉਤਨ ਕਮਿਆਰੂ ਰਿਦ ਸਿਧ ਕਨ ਮੂ ਸਭ ਹੋਈ ਦੁੜਸ਼ਾ ਸਸਕੇ ਨ ਕੋਈ ਇੱਕ ਬਾਰ ਜੰਤ ਮੈ ਸੁਬਾਰਾ ਕਾਲ ਪਾਂ ਤੇ ਤਾਈਂ ਬਾਰ ਜਨਨ ਨਾਮ ਤਿਆਰੁ ਕਾਹਾ ਧਾਰ ਜੜ ਦੁਸ਼ਟ ਦੋਸ ਤੇਰਾ ਖੜਖੇਦ ਮੈਂ ਸੰਤਿਆਰੀ ਆਪਾ ਢਿਲਿਓ ਬਾਰੀ ਸਰਵ ਠੋਰ ਮੂ ਹੋਸਾਈ ਦੁੜ ਦੋਤੇ ਲਿਓ ਬਚਾਈ ਸੋਈਆ ਭੈ ਗਾਇ ਜਪ ਤੇ ਤੁਮਰੀ ਤਤਿ ਕੋ ਆਸਤਰੀ ਨੀ ਆਨੇ ਰਾਮ ਹੀ ਪ੍ਰਾਣ ਕੁਰਾਣ ਅਨੇਕ ਮਤਿ ਕ ਨ ਮੰਨੇ ਸਿਮਰਤ ਸਾਸਤਰ ਬੀ ਸਭੇ ਬੂਪੀ ਦ ਕਾਮੇ ਕ ਨ ਜਾਣਿਉ ਸੇਸ ਪਾਣ ਕਿਰਪਾ ਤੁਮਰੀ ਕਰ ਮੈਂ ਨਾ ਕਹਿਉ ਸਭ ਤੋ ਬਖਾਨਿਉ ਦੋਰਾ ਸਲ ਦਵਾਰ ਕੋ ਛਡ ਕੇ ਗਿਉ ਤਾਰ ਦਵਾਰ ਬੈ ਗੈ ਕੀ ਲਾਜ ਅਸ ਗੋਵਿੰਦਾਸ ਦਵਾਰ ਰਾਮਕਲੀ ਮਲਾ ਤੀਜਾ ਆਨੰਦ ਈਕੂ ਅੰਖਾਰ ਸਤਿਗੁਰ ਪ੍ਰਸਾਦ ਅਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਰੂ ਦਾ ਪਾਇਆ ਸਹਿ ਸੀਤੀ ਮਨੁ ਜੀਆਂ ਵਦਾਈਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ ਸ਼ਬਦੋ ਤੰਗਾ ਹਰੀ ਕੇ ਨਾਮ ਅੰਜਨੀ ਵਸਾਇਆ ਕੈ ਨਾਨਕ ਕੰਨਦਵਾ ਸਤਿਗੁਰੂ ਮੈਂ ਪਾਇਆ ਈ ਮਨ ਮੇਰਿਆ ਤੂੰ ਸਾਰੂ ਹਰਿ ਨਾਲੇ ਹਰਨਾਰੂ ਤੁਮਨ ਮੇ ਦੂਸਾ ਵਿਸਾਨ ਅੰਗੀਕਾਰੁ ਕਰ ਤੇਰਾ ਕਰ ਸਭ ਸੁਆਰਨ ਸੁਬਨ ਗਲਾ ਸਮਰਾਦ ਸੁਆਮੀ ਸੋਕ ਮਨਵਸਾਰੇ ਕਹਿ ਨਾਨਕ ਮਨ ਮੇਰੇ ਸਾਰ ਹੋਰ ਨਾਲੇ ਸਚੇ ਸਭ ਕਿਆ ਨਹੀਂ ਕਰ ਤੇਰੀ ਕਰਤਾਂ ਤੇਰੇ ਸਭੁ ਚੈ ਜਿਦੈ ਸੋ ਪਾਵੇ ਸਦਾ ਸਿਬਤ ਸਲਾ ਤੇਰੀ ਨਾ ਮਨੁ ਸਾਹਵੇ ਨਾਮ ਜਿਨਕੇ ਮਨ ਵਸਿਆ ਵਾਜੇ ਸਬਦ ਕਨੇਰੇ ਕਹਿ ਨਾਨਕ ਸੱਚੇ ਸਾਬ ਕਿਆ ਨਹੀਂ ਕਰ ਤੇਰੀ ਸਾਚਾ ਨਾਮ ਰਹਿ ਧਾਰੋ ਸਾਚਾ ਨਾਮ ਧਰਮ ਰਾਜਿਨ ਪੁਖਾਂ ਸੁਖ ਗੁਆਈਆਂ ਕਰਸਾਂ ਸੁਖ ਮਨ ਹੈ ਉਸਿਆ ਜਨੇਸ਼ਾਂ ਸਭ ਜਾਈਆਂ ਸਾਖ ਰੂਬਾਨ ਕੀਤਾ ਗੁਰੂ ਵਿਟਾਂ ਜੇਹਤੀਆਂ ਉਡਿਆਈਆਂ ਕਹਿ ਨਾਨਕ ਸੁਣੋ ਸੰਤੋ ਸਉਤਰੋ ਪਿਆਰ ਸਾਚਾ ਨਾਮ ਰਹਿ ਧਾਰੋ ਵਾਜੇ ਪੰਛ ਸ਼ਬਦ ਤੁ ਕਰਸ 바ਗੇ ਕਰਸ 바ਗੇ ਸ਼ਬਦ ਵਾਜੀ ਕਲਾ ਅੰਜਿਤ ਕਰਤਾਰੀਅੰ ਪੰਦੋਤ ਵਸ ਕੀਤੇ ਕਾਲ ਕੰਡ ਕੁਮਾਰਿਆ ਦੁਰਕਰਮ ਪਾ ਤੁ ਜਿਨ ਕੋ ਸੇਨਾ ਮਰ ਕੇ ਲਾਗੀ ਕਹਿ ਨਾਨਕ ਤਾਂਸ ਕੋ ਆ ਤਤ ਕਰਣਾ ਦਵਾਜੀ ਅਨੰਦ ਸੁਨੋੜ ਪਾਗਿਓ ਸਨ ਮਨੋਰਤ ਪੂਰੇ ਪਾਰ ਬ੍ਰਹਮ ਪ੍ਰਾਪਾਇਆ ਉਤਰੇ ਸਰਵ ਸੂਰੇ ਦੁਖ ਰੋ ਸੰਤਾਪ ਤਰੇ ਸੋਣੀ ਸੱਚੀ ਬਾਣੀ ਸੰਤ ਸਾਜਨ ਪੈਰ ਸਿਰ ਸੇ ਪੂਰੀ ਗੁਰ ਤੇ ਜਾਣ ਸੰਤੇ ਪਨੀਤ ਕਾ ਤੇ ਪਿਤ ਸੰਤ ਗੁਰ ਆ ਪਰ ਪੂਰੇ ਬਿਨਵੰਤ ਨਾਨਕ ਗੁਰ ਚਨ ਰਾਗੇ ਵਾਜੇ ਅਨਹਾਰ ਤੂਰੇ ਮੋਦਾਵਣੀ ਮੱਲਾ ਪੰਜਵਾ ਥਾਰਵੇ ਤਨ ਵਸਤੂ ਪਈਓ ਸਾਸਨ ਤੋਖ ਵਿਚਾਰ ਅਮਰਤ ਨਾਨਕ ਥਾਰ ਕਾ ਪਈਓ ਜਿਸ ਕਾ ਸਭ ਸਰਦਾਰ ਜੀ ਕੋ ਖਾਂ ਜੀ ਕੋ ਪੰਚਾਇ ਜਿਸ ਕਾ ਉਹੇ ਆਦਾਰ ਏ ਵਸੀ ਨ ਜਾਇ ਨਿਤ ਨਿਤਰਾ ਖੁਰਤਾਰ ਤਮ ਸੰਸਾਰ ਚਰਨ ਰਗ ਤਰੀਏ ਸਭ ਨਾਨਿਕ ਬ੍ਰਹਮ ਫਸਾਰੋ ਸਲੋਕ ਮੰਲਾ ਪੰਜਵਾਂ 13 ਕੀਤਾ ਜਾ ਤੋ ਨਾਹੀ ਮੈਨੂੰ ਜੋ ਕੀ ਤੋਈ ਮੈ ਨਿਰਗੁਣ ਆਰੇ ਕੋ ਗੁਣ ਨਾਹੀ ਆਪੇ ਤਰਸ ਪੇ ਹੋਈ ਤਰਸ ਪਿਆ ਮੇਰਾ ਮਤ ਹੋਈ ਸਤਗੁਰ ਸੱਜ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾਂ ਤਨ ਮਨ ਥੀਵੇ ਹਰਿਆ ਤਰਸ ਪਿਆ ਮੇਰਾ ਮਤ ਹੋਈ ਸਤਗੁਰ ਸੱਜ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾਂ ਤਨ ਮਨ ਥੀਵੇ ਹਰਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ